ਬਹੁਤ ਸਤਿਕਾਰਯੋਗ ਸੁਸ਼ੀਲ ਦੋਸਾਂਝ ਜੀ ਤੇ ਕਮਲ ਦੋਸਾਂਝ ਜੀ, ਔਰ ਜਦ ਤੱਕ ਉਹ ਇੱਥੇ ਆਉਂਦੇ ਨੇ ਤੇ ਮੈਂ ਜ਼ਰੂਰ ਜ਼ਿਕਰ ਕਰਨਾ ਚਾਹਾਂਗਾ ਇਹਨਾਂ ਦੇ ਸਾਹਿਬਜ਼ਾਦੇ ਅਜ਼ਲ ਦਾ, ਜਿਸ ਨੇ ਬਹੁਤ ਖੂਬਸੂਰਤ ਪ੍ਰਾਪਤੀਆਂ ਕੀਤੀਆਂ ਕੈਨੇਡਾ ਦੀ ਧਰਤੀ ਤੇ, ਔਰ ਜਿਹੜਾ ਪੰਜਾਬੀ ਥੀਏਟਰ ਨੂੰ, ਗੁਰਸ਼ਰਨ ਭਾਜੀ ਨੂੰ ਗੋਰਿਆਂ ਤੱਕ ਲੈ ਕੇ ਗਿਆ, ਉਹਨਾਂ ਨੂੰ ਉਹਨਾਂ ਦੀ ਭਾਸ਼ਾ 'ਚ ਸਮਝਾਇਆ ਕਿ ਗੁਰਸ਼ਰਨ ਭਾਜੀ ਦਾ ਥੀਏਟਰ ਕਿਹੋ ਜਿਹਾ ਸੀ। ਅਜ਼ਲ ਵਾਸਤੇ ਬਹੁਤ ਤਾੜੀਆਂ ਤੇ ਨਾਲ ਹੀ ਦੋਸਾਂਝ ਜੋੜੀ ਵਾਸਤੇ। 5 ਤੋਂ 6 ਮਿੰਟ।
ਆ ਲਓ, ਆ ਲਓ ਭਾਜੀ, ਆ ਲਓ। ਆ ਲਓ ਭਾਜੀ, ਪਹਿਲਾਂ। ਅੱਛਾ।
ਬਹੁਤ ਸ਼ੁਕਰੀਆ। ਬਿਨਾਂ ਕਿਸੇ ਭੂਮਿਕਾ ਤੋਂ, ਕਿਉਂਕਿ ਸਮਾਂ ਬੜਾ ਘੱਟ ਹੈ। ਸਾਡੀ ਇੰਟਰ ਰਿਲੀਜਨ ਮੈਰਿਜ ਹੈ ਤੇ ਚੰਡੀਗੜ੍ਹ 'ਚ ਪੱਤਰਕਾਰੀ 'ਚ ਮੇਰੇ ਸੀਨੀਅਰ ਨੇ, ਕਿਉਂਕਿ ਜਦੋਂ ਮੈਂ ਦੇਸ਼ ਸੇਵਕ ਆਇਆ 13 ਨਵੰਬਰ 1995 ਨੂੰ, ਉਸ ਤੋਂ ਇੱਕ ਮਹੀਨਾ ਪਹਿਲਾਂ ਇਹਨਾਂ ਦੀ ਸਾਰੀ ਟੀਮ, ਗੁਲਜ਼ਾਰ ਸਿੰਘ ਸੰਧੂ ਹੋਰੀਂ ਜਿਹੜੀ ਟੀਮ ਲੈ ਕੇ ਆਏ ਸੀ, ਉਹਦੇ 'ਚ ਇਹ ਸੀਗੇ। ਉਦੋਂ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਇਹਨਾਂ ਦਾ ਪੱਤਰਕਾਰੀ ਦਾ ਸਫ਼ਰ ਹੈ, ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਪਹਿਲੀ ਵਾਰ ਕਿਸੇ ਪੰਜਾਬੀ ਅਖਬਾਰ ਦੀ ਇਸਤਰੀ ਸੰਪਾਦਕ ਰਵਿੰਦਰ ਕੌਰ ਜੌਹਲ ਬਣੇ ਆ ਪੰਜਾਬੀ ਟ੍ਰਿਬਿਊਨ ਦੇ, ਤੇ ਦੂਸਰੀ ਇਸਤਰੀ ਸੰਪਾਦਕ ਅੱਜ ਕੱਲ੍ਹ ਡੇਲੀ ਸਪੋਕਸਮੈਨ ਦੀ ਉਹ ਕਮਲ ਦੋਸਾਂਝ ਹੈ। ਜਦੋਂ ਇਹ ਆਏ ਸੀ, ਮੈਨੂੰ ਇਹ ਯਾਦ ਹੈ, ਦੇਸ਼ ਸੇਵਕ ਦੇ ਵਿੱਚ ਉਪ ਸੰਪਾਦਕ ਦੇ ਤੌਰ ਤੇ ਇਹਨਾਂ ਨੇ ਇੱਕ ਆਰਟੀਕਲ ਹਿੰਦੀ ਤੋਂ ਟਰਾਂਸਲੇਟ ਕਰਕੇ ਦਿੱਤਾ, ਉਹ ਛਪ ਗਿਆ। ਉਹਦੇ ਖਿਲਾਫ ਚਿੱਠੀਆਂ ਆ ਗਈਆਂ ਵੀ ਅਨੁਵਾਦ ਠੀਕ ਨਹੀਂ ਹੈ ਇਹ। ਤੇ ਗੁਲਜ਼ਾਰ ਸਿੰਘ ਸੰਧੂ ਹੋਰਾਂ ਨੇ ਕਿਹਾ ਕਿ ਬੇਟਾ ਤੂੰ, ਉਹਨਾਂ ਦੀ ਸਟੂਡੈਂਟ ਹੈ। ਗੁਲਜ਼ਾਰ ਸਿੰਘ ਸੰਧੂ ਪਹਿਲੇ ਯੂਨੀਵਰਸਿਟੀ ਜਦੋਂ ਗਏ, ਪਹਿਲੇ ਇੱਕੋ ਇੱਕ ਕੋਰਸ ਉਹਨਾਂ ਨੇ ਸ਼ੁਰੂ ਕੀਤਾ ਸੀ ਜਰਨਲਿਜ਼ਮ ਦੇ ਵਿੱਚ ਐਡਵਰਟਾਈਜ਼ਿੰਗ ਦਾ, ਉਹਦੇ ਸਟੂਡੈਂਟ ਹੈ। ਇਹਨਾਂ ਨੂੰ ਕਿਹਾ ਵੀ ਤੂੰ ਫਿਰ ਐਡਵਰਟਾਈਜ਼ਿੰਗ 'ਚ ਚਲਾ ਜਾ। ਇਹ ਕਹਿੰਦੇ ਵੀ ਮੈਂ ਜੇ ਆਈ ਹਾਂ, ਚਲੋ ਗਲਤੀ ਹੋ ਜਾਂਦੀ ਆ, ਪਰ ਮੈਂ ਮਿਹਨਤ ਕਰੂੰਗੀ, ਪਰ ਮੈਂ ਇਹੀ ਕੰਮ ਕਰਨਾ ਹੈ। ਤੇ ਉਹ ਮਿਹਨਤ ਤੁਸੀਂ ਅੱਜ ਇਹ ਦੇਖ ਲਓ, ਇੰਨੀ ਮਿਹਨਤ ਕਮਲ ਨੇ ਕੀਤੀ ਹੈ। ਸਪੈਸ਼ਲੀ ਲੋਕ ਲਹਿਰ ਅਖਬਾਰ ਜਾ ਕੇ ਆਪਣੀ ਡਿਊਟੀ ਟਾਈਮ ਤੋਂ ਬਾਹਰ ਜਾ ਕੇ 5-5 ਘੰਟੇ ਟਰਾਂਸਲੇਸ਼ਨ ਦਾ ਕੰਮ ਜਿਹੜਾ ਮਾਸਟਰ ਜੋਧ ਸਿੰਘ ਹੋਰਾਂ ਦੀ ਅਗਵਾਈ 'ਚ ਇਹਨਾਂ ਨੇ ਕੀਤਾ। ਉਦੋਂ ਹੀ ਮੌਤ ਕੇ ਇੰਤਜ਼ਾਰ ਮੇਂ ਜਿਹੜੀ ਸ਼ਿਵ ਵਰਮਾ ਦੀ ਕਿਤਾਬ ਹੈ, ਉਹ ਪੰਜਾਬੀ 'ਚ ਇਹਨਾਂ ਨੇ ਟਰਾਂਸਲੇਟ ਕੀਤੀ ਤੇ ਮੌਤ ਦੀ ਉਡੀਕ 'ਚ ਜਿਹੜੀ ਆ ਉਹ ਵਿਮਲ ਹੋਰਾਂ ਨੇ ਉਦੋਂ ਛਾਪੀ ਸੀ। ਉਸ ਤੋਂ ਬਾਅਦ ਟਰਾਂਸਲੇਸ਼ਨ ਦਾ ਬੜਾ ਕੰਮ। ਅੱਜ ਇਹ ਆ ਵੀ ਸ਼ਾਇਦ ਮੇਰੀ ਜਿਹੜੀ ਪੰਜਾਬੀ ਉਹਦੇ ਤੋਂ ਵੀ ਬਿਹਤਰ ਪੰਜਾਬੀ ਜਿਹੜੀ ਆ ਉਹ ਕਮਲ ਜਿਹੜੀ ਲਿਖਦੀ ਆ। ਸਗੋਂ ਮੇਰੀਆਂ ਬਹੁਤ ਸਾਰੀਆਂ ਗਲਤੀਆਂ, ਮੈਂ ਕਈ ਲਫ਼ਜ਼ ਪੁੱਛਦਾ ਇਹਦੇ ਤੋਂ ਵੀ ਜਿੱਦਾਂ ਅੱਜ ਹੀ ਪੁੱਛ ਰਿਹਾ ਸੀ, ਮੈਂ ਕਿਸੇ ਨੂੰ ਕੁਝ ਲਿਖ ਕੇ ਪਾਉਣਾ ਸੀ, ਮੈਂ ਕਿਹਾ, "ਕਮਲ, ਠੰਡ 'ਚ ਡੰਡਾ ਪੈਂਦਾ ਕਿ ਢੱਡਾ ਪੈਂਦਾ?" ਯਾਨੀ ਮੈਂ ਇਹਨਾਂ ਤੋਂ ਪੁੱਛ ਕੇ ਉਹ ਪਾਇਆ, ਹੈ ਨਾ। ਦੂਸਰੀ ਗੱਲ ਜਿਹੜੀ ਸਿਰਜਣਾ ਦਾ ਮਾਮਲਾ, ਮੇਰੀ ਸਿਰਜਣਾ ਦਾ ਮਾਮਲਾ, ਉਹਦੇ 'ਚ ਭਾਵੇਂ ਕਵਿਤਾ ਨਹੀਂ ਲਿਖਦੇ ਇਹ, ਪਰ ਕਵਿਤਾ ਦੀ ਸਮਝ ਪੂਰੀ ਹੈ। ਅਕਸਰ ਮੈਂ, ਸਾਰੇ ਏਦਾਂ ਕਰਦੇ ਆ, ਜਦੋਂ ਮੈਂ ਕੁਝ ਲਿਖਦਾ ਤਾਂ ਪਹਿਲਾਂ ਸੁਣਾਉਣਾ ਤਾਂ ਇਹਨਾਂ ਨੂੰ ਹੀ ਹੈ। ਤੇ ਸਿਰਜਣਾ ਦਾ ਬਾਕੀ ਵੀ ਜਿਹੜਾ ਮੇਰਾ ਕੰਮ ਹੈਗਾ ਜਾਂ ਮੇਰੀ ਪੱਤਰਕਾਰੀ ਦਾ ਵੀ ਜਿੰਨਾ ਕੁ ਵੀ ਕੰਮ ਹੈ, ਉਸ ਤੋਂ ਇਲਾਵਾ ਜਿਹੜੀਆਂ ਸਮਾਜਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਜਿਹੜੀਆਂ ਮੇਰੀਆਂ ਜ਼ਿੰਮੇਵਾਰੀਆਂ, ਉਹ ਜੇ ਕਮਲ ਹੋਰੀਂ ਨਾ ਮੇਰੇ ਨਾਲ ਹੁੰਦੇ ਤਾਂ ਸ਼ਾਇਦ ਮੈਂ ਉਹ ਨਹੀਂ ਪੂਰੀਆਂ ਕਰ ਸਕਦਾ। ਤੁਹਾਨੂੰ ਪਤਾ ਹੈ ਕਿ ਕੇਂਦਰੀ ਪੰਜਾਬੀ ਲੇਖਕ ਸਭਾ ਦਾ ਅੱਜ ਕੱਲ੍ਹ ਵੀ ਮੈਂ ਜਨਰਲ ਸਕੱਤਰ ਹਾਂ, 2016 ਤੋਂ 2019 ਤੱਕ ਵੀ ਮੈਂ ਜਨਰਲ ਸਕੱਤਰ ਰਿਹਾ। ਇਸ ਤੋਂ ਬਿਨਾਂ 1986 ਤੋਂ ਲੈ ਕੇ ਸਦਾ ਹੀ ਮੈਂ ਐਗਜ਼ੈਕਟਿਵ 'ਚ ਰਿਹਾ। ਗੁਰਨਾਮ ਕੰਵਰ ਹੋਰੀਂ ਸਾਡੇ ਵੱਡੇ ਬੈਠੇ, ਇਹਨਾਂ ਨੂੰ ਪਤਾ ਹੈ ਵੀ ਇੱਦਾਂ ਦੀਆਂ ਜਥੇਬੰਦੀਆਂ 'ਚ ਕੰਮ ਕਰਨਾ ਪਰਿਵਾਰਕ ਬੰਦੇ ਲਈ ਕਿੰਨਾ ਮੁਸ਼ਕਲ ਹੈ, ਕਿਉਂਕਿ ਇੱਕ ਕਿਸਮ ਦੇ ਹੋਲ ਟਾਈਮਰ ਦੇ ਤੌਰ ਤੇ ਤੁਹਾਨੂੰ ਕੰਮ ਕਰਨਾ ਪੈਂਦਾ ਹੈ। ਫਿਰ ਮੈਂ ਆਪਣੀ ਪਾਰਟੀ 'ਚ ਪਹਿਲਾਂ CPIM ਦੇ ਵਿੱਚ, ਉਸ ਤੋਂ ਬਾਅਦ RMPI ਦੇ ਵਿੱਚ ਲਗਾਤਾਰ ਸਰਗਰਮ ਹਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੁਸੀਂ ਨਹੀਂ ਕਰ ਸਕਦੇ ਕੰਮ ਜੇ ਤੁਹਾਡੇ ਘਰ ਵਾਲੇ ਤੁਹਾਡੇ ਨਾਲ ਨਹੀਂ, ਉੱਤੋਂ ਬੱਚਿਆਂ ਦੀਆਂ ਜ਼ਿੰਮੇਵਾਰੀਆਂ। ਤੇ ਅਜ਼ਲ ਦਾ ਤੁਸੀਂ ਜ਼ਿਕਰ ਕਰ ਹੀ ਦਿੱਤਾ ਹੈ। ਘਰਾਂ 'ਚ ਜਿਸ ਤਰ੍ਹਾਂ ਦਾ ਮਾਹੌਲ ਹੁੰਦਾ, ਉਸੇ ਤਰ੍ਹਾਂ ਦੇ ਤੁਸੀਂ ਹੁੰਦੇ ਹੋ। ਮਤਲਬ ਬੱਚਿਆਂ ਨੂੰ ਇੱਥੇ ਤੱਕ ਪਹੁੰਚਾਉਣ 'ਚ ਮੇਰੇ ਨਾਲੋਂ ਕਿਤੇ ਜ਼ਿਆਦਾ ਭੂਮਿਕਾ ਕਮਲ ਦੀ ਹੈ। ਮੈਨੂੰ ਯਾਦ ਹੈ ਕਿ ਜਦੋਂ ਇੱਕ ਵਾਰੀ ਅਜ਼ਲ ਛੋਟਾ ਜਿਹਾ ਸੀ ਤੇ ਉਹਨੂੰ ਕ੍ਰੈਚ 'ਚ ਲੈ ਕੇ ਪਹਿਲੇ ਦਿਨ ਜਦੋਂ ਗਏ ਤੇ ਉੱਥੇ ਦੇ ਹਾਲਾਤ ਦੇਖ ਕੇ ਕਮਲ ਨੇ ਕਿਹਾ, "ਮੈਂ ਨੌਕਰੀ ਛੱਡ ਦੇਣੀ ਹੈ।" ਦੇਸ਼ ਸੇਵਕ ਦੀ ਨੌਕਰੀ ਆਪਣੇ ਉਸ ਅਜ਼ਲ ਕਰਕੇ ਛੱਡੀ ਹੈ, ਜਿਹੜਾ ਅਜ਼ਲ ਦਾ ਜ਼ਿਕਰ ਹੁਣੀ ਮਲਕ ਸਾਹਿਬ ਕਰ ਰਹੇ ਸੀ, ਜਿਹੜਾ ਅੱਜ ਤੁਹਾਡਾ, ਸਾਡਾ, ਸਾਰਿਆਂ ਦਾ, ਪੰਜਾਬੀਆਂ ਦਾ ਨਾਂ ਜਿਹੜਾ ਉੱਚਾ ਕਰ ਰਿਹਾ। ਡਾਕਟਰ ਸਾਹਿਬ ਸਿੰਘ ਹੋਰਾਂ ਨੇ ਵੀ ਲਿਖਿਆ ਉਹਦੇ ਬਾਰੇ ਵੀ। ਤੇ ਚਲੋ ਖੈਰ, ਮੈਂ ਇੰਨੀ ਕੁ ਗੱਲ ਕਰਦਾ ਕਿ ਮੈਂ ਕਿਉਂਕਿ ਜ਼ਿਆਦਾ ਸਮਾਂ ਨਾ ਲੈ ਜਾਵਾਂ। ਲਾਸਟ ਗੱਲ, ਭਾਵੇਂ ਮੇਰੀ ਕਵਿਤਾ ਸ਼ਾਇਦ ਉਸ ਕਿਸਮ ਦੀ ਨਹੀਂ ਹੈ ਕਿ ਮੈਂ ਕੋਈ ਰੋਮਾਂਸ ਦੀਆਂ ਬਹੁਤੀਆਂ ਗੱਲਾਂ ਕਰਦਾ ਜਾਂ ਹੋਰ, ਪਰ ਮੈਂ ਤੁਹਾਨੂੰ ਦੱਸਦਾ ਕਿ ਇਹ ਸਿਰਜਣਾ 'ਚ ਮੇਰੇ ਨਾਲ ਕਿੱਦਾਂ ਹੈ। ਬਿਲਕੁਲ ਲਾਸਟ ਗੱਲ ਹੈ। ਇਹ ਪਿਛਲੇ ਦਿਨਾਂ 'ਚ ਅਜ਼ਲ ਜਦੋਂ ਨਹੀਂ ਸੀ ਆਇਆ ਤੇ ਅਜ਼ਲ ਦਾ ਫੋਨ ਆਇਆ। ਇਹ ਮੇਰੀ ਕਵਿਤਾ ਹੈ, ਪਰ ਇਹ ਕਵਿਤਾ ਮੇਰੀ ਨਹੀਂ ਹੈ, ਅਜ਼ਲ ਤੇ ਉਹਦੀ ਮਾਂ ਦੀ ਕਵਿਤਾ ਹੈ। ਇਹਨਾਂ ਦੀ ਆਪਸੀ ਗੱਲਬਾਤ ਨੂੰ ਸਿਰਫ 10 ਕੁ ਲਾਈਨਾਂ 'ਚ ਮੈਂ ਲਿਖਿਆ। ਅਜ਼ਲ ਦਾ ਫੋਨ ਆਇਆ ਤੇ ਮੈਂ ਕੋਲ ਬੈਠਾ ਸੀ, ਇਹਨਾਂ ਦੋਵਾਂ ਦੀ ਮੈਂ ਗੱਲਬਾਤ ਸੁਣੀ ਹੈ ਤੇ ਉਸ ਤੋਂ ਬਾਅਦ ਉਹ ਨਜ਼ਮ ਬਣ ਗਈ ਹੈ। ਜਿੱਥੇ ਰਹਿੰਦਾ ਅਜ਼ਲ, ਉੱਥੇ ਬਰਫ਼ ਬਹੁਤ ਪੈਂਦੀ ਹੈ। ਕਵਿਤਾ ਦਾ ਨਾਂ ਹੈ ਬਰਫੀਲੀ ਉਦਾਸੀ। ਮਾਂ ਪੁੱਤ ਦੀ ਗੱਲਬਾਤ ਹੈ। ਰਾਤੀਂ ਫੋਨ ਆਇਆ ਬੇਟੇ ਦਾ ਮਾਂ ਨੂੰ, ਬੋਲਾਂ 'ਚ ਸੀ ਉਦਾਸੀ। ਰਾਤੀਂ ਫੋਨ ਆਇਆ ਬੇਟੇ ਦਾ ਮਾਂ ਨੂੰ, ਬੋਲਾਂ 'ਚ ਸੀ ਉਦਾਸੀ। ਕਹਿਣ ਲੱਗਾ, ਤੁਹਾਡੇ ਮੁੰਡੇ ਦਾ ਦਿਲ ਟੁੱਟ ਗਿਆ, ਬਹੁਤੀ ਗੱਲ ਨਹੀਂ ਹੋਣੀ ਅੱਜ। ਕਹਿਣ ਲੱਗਾ, ਤੁਹਾਡੇ ਮੁੰਡੇ ਦਾ ਦਿਲ ਟੁੱਟ ਗਿਆ, ਬਹੁਤੀ ਗੱਲ ਨਹੀਂ ਹੋਣੀ ਅੱਜ। ਮਾਂ ਵੀ ਕੁਝ ਪਲਾਂ ਲਈ ਹੋ ਗਈ ਉਦਾਸ, ਪਰ ਫਿਰ ਦਿੱਤਾ ਧਰਵਾਸ, ਚੱਲ ਕੋਈ ਨਾ ਮਾਂ, ਚੱਲ ਕੋਈ ਨਾ ਪੁੱਤ, ਹੋ ਨਾ ਉਦਾਸ, ਕਰ ਨਾ ਦਿਲ ਛੋਟਾ। ਫਿਰ ਅਚਾਨਕ ਬਦਲੀ ਮਾਂ ਦੀ ਟੋਨ, ਕਹਿੰਦੀ, ਪਹਿਲੀ ਵਾਰੀ ਟੁੱਟਿਆ ਨਾ ਤੇਰਾ ਦਿਲ। ਫਿਰ ਅਚਾਨਕ ਬਦਲੀ ਮਾਂ ਦੀ ਟੋਨ, ਕਹਿੰਦੀ, ਪਹਿਲੀ ਵਾਰੀ ਟੁੱਟਿਆ ਨਾ ਤੇਰਾ ਦਿਲ, ਤੇਰੇ ਪਿਓ ਦਾ ਤਾਂ ਤਿੰਨ ਵਾਰੀ ਟੁੱਟ ਚੁੱਕਿਆ ਸੀ ਵਿਆਹ ਤੋਂ ਪਹਿਲਾਂ। ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਤੂੰ ਦੋ ਵਾਰੀ ਹੋਰ ਟੁੱਟਣ ਦੇ, ਪਿਓ ਦੀ ਬਰਾਬਰੀ ਤਾਂ ਕਰ। ਹੱਸ ਪਿਆ ਬੇਟਾ, ਕਹਿੰਦਾ, ਸਹੀ ਹੈ, ਹੁਣ ਤਾਂ ਸਿੱਖਣਾ ਹੀ ਪਊ ਟੁੱਟੇ ਨੂੰ ਜੋੜਨ ਦਾ ਸਲੀਕਾ। ਕਹਿ ਤਾਂ ਦਿੱਤਾ ਬੇਟੇ ਨੇ ਜ਼ਿੰਦਗੀ ਦਾ ਸੱਚ, ਪਰ ਉਹਦੇ ਬੋਲਾਂ 'ਚ ਹਾਲੇ ਵੀ ਸੀ ਬਰਫੀਲੀ ਉਦਾਸੀ।
ਬਹੁਤ ਅੱਛੇ। ਲਓ ਜੀ, ਕਮਲ।
ਮੈਨੂੰ ਤਾਂ ਲੱਗਦਾ ਨਹੀਂ ਵੀ ਤਾਰੀਫ ਕਰਨ ਵਾਲੀ ਕੋਈ ਗੱਲ ਹੈ, ਮੈਨੂੰ ਹਾਸਾ ਹੀ ਬੜਾ ਆ ਰਿਹਾ ਇਸ ਗੱਲ ਦਾ ਵੀ ਤਾਰੀਫ ਤਾਂ ਸਾਰੇ ਹੀ ਜਾਣਦੇ ਹੁੰਦੇ ਆ, ਸੁਸ਼ੀਲ ਦੋਸਾਂਝ ਨੂੰ ਕੌਣ ਨਹੀਂ ਜਾਣਦਾ, ਸਾਰੇ ਜਾਣਦੇ ਵੀ ਚੰਗਾ ਸਾਹਿਤਕਾਰ ਹੈ, ਚੰਗਾ ਪੱਤਰਕਾਰ ਹੈ। ਪਰ ਅਸਲੀ ਗੱਲ ਤਾਂ ਉਦੋਂ ਪਤਾ ਲੱਗਦੀ ਹੈ ਜਦੋਂ ਇੱਕ ਦੂਜੇ ਨੂੰ ਮਿਲਦੇ ਆ, ਜਿਹੜੇ ਘਰ 'ਚ ਅਸਲ ਤੌਰ ਤੇ ਜਾਣਦੇ ਹੁੰਦੇ ਆ। ਪਹਿਲਾਂ ਇੱਕ ਤਾਰੀਫ ਕਰ ਦਿੰਦੀ ਆ ਵੀ ਹਾਂ, ਇਹ ਬਿਲਕੁਲ ਸਹੀ ਕਿਹਾ ਸ਼ੀਲ ਨੇ ਕਿ ਪੱਤਰਕਾਰੀ 'ਚ ਜਦੋਂ ਮੈਂ ਆਈ ਸੀ ਤਾਂ ਮੈਂ ਸਮਝ ਲਓ ਵੀ ਊੜਾ ਆੜਾ ਵੀ ਨਹੀਂ ਸੀ ਮੈਨੂੰ ਆਉਂਦਾ, ਕੋਰਾ ਕਾਗਜ਼ ਸੀ ਤੇ ਪੱਤਰਕਾਰੀ ਮੈਂ ਇਹਨਾਂ ਤੋਂ ਸਿੱਖੀ। ਜਿੱਥੋਂ ਸਾਹਿਤ ਦਾ ਹੈ, ਸ਼ਾਇਦ ਮੈਨੂੰ ਆਪਣੇ ਪਾਪਾ ਤੋਂ ਥੋੜ੍ਹਾ ਜਿਹਾ ਮਿਲਿਆ, ਘਰ 'ਚ ਕਿਤਾਬਾਂ, ਲਾਇਬ੍ਰੇਰੀ ਸੀ, ਕਿਤਾਬਾਂ ਪੜ੍ਹਦੇ ਸੀ, ਸਾਹਿਤ ਦਾ ਉੱਥੋਂ ਲੱਗਿਆ। ਪਰ ਜਿਹੜਾ ਸਾਹਿਤ 'ਚ ਇੱਕ ਨਿਖਾਰ ਆਉਣਾ ਹੁੰਦਾ, ਉਹ ਜਦੋਂ ਅਸੀਂ ਹੁਣ ਮੈਗਜ਼ੀਨ ਸ਼ੁਰੂ ਕੀਤਾ, ਸ਼ਾਇਦ ਉਹਦੇ ਨਾਲ ਹੌਲੀ ਹੌਲੀ ਆਇਆ। ਪਰ ਇਹਨਾਂ ਦੇ ਜਿਹੜਾ ਕੰਮ ਕਰਨ ਦਾ ਸਟਾਈਲ ਹੈ, ਕੰਮ ਬਾਰੇ ਤਾਂ ਸਾਰੇ ਹੀ ਜਾਣਦੇ ਆ ਵੀ ਕੰਮ ਕਿੰਨਾ ਵਧੀਆ ਕਰਦੇ ਨੇ, ਪਰ ਜਿਹੜਾ ਕੰਮ ਕਰਨ ਦਾ ਸਟਾਈਲ ਹੈ ਉਹ ਬੰਦੇ ਨੂੰ ਪਰੇਸ਼ਾਨ ਕਰਨ ਵਾਲਾ ਹੈ। ਜਿਹੜਾ ਨਾਲ ਬੰਦਾ ਰਹਿੰਦਾ ਦੁਖੀ ਹੋ ਜਾਂਦਾ ਵੀ ਬਸ ਕਰੋ। ਜਿਵੇਂ ਇਹਨਾਂ ਨੇ ਵੀ ਕਿਹਾ ਨਾ, ਗੁਰਨਾਮ ਹੋਰੀਂ ਕਹਿ ਰਹੇ ਸੀ, ਇਹਨਾਂ ਨੂੰ ਕੋਈ ਕੰਮ ਆ ਜਾਂਦਾ ਵੀ ਕਹਿ ਜੇ ਕਿਸੇ ਨੇ ਕਹਿ ਤਾ ਵੀ ਆਹ ਕੰਮ ਕਰਨਾ ਜਾਂ ਕੋਈ ਆਰਟੀਕਲ ਭੇਜਿਆ, ਵੀ ਬੰਦਾ ਵੀ ਫੋਨ ਕਰ ਕਰ ਥੱਕ ਜਾਂਦਾ, ਉਡੀਕ ਉਡੀਕ ਕੇ ਵੀ ਕੋਈ ਜਵਾਬ ਮਿਲੂਗਾ, ਇਹ ਜਵਾਬ ਨਹੀਂ ਦਿੰਦੇ। ਇੱਕ ਦੋ ਵਾਰ ਤਾਂ ਇੱਦਾਂ ਹੋਇਆ, ਦੋ ਤਿੰਨ ਵਾਰੀ ਕਿੱਸਾ ਇੱਦਾਂ ਹੋਇਆ ਕਿ ਕਿਸੇ ਨੇ ਕਿਹਾ ਵੀ ਭਾਈ ਸਾਨੂੰ ਆਹ ਲਿਖ ਕੇ ਦੇ ਦੇ, ਤੇਰੇ ਨਾਲ ਚਾਹੀਦਾ, ਤੂੰ ਲਿਖ ਕੇ ਦੇ ਦੇ। ਇਹ ਮੈਂ ਸੁਣ ਸੁਣ ਅੱਕ ਗਈ, ਅਗਲਾ ਫੋਨ ਕਰ ਰਿਹਾ ਵੀ ਅਗਲੇ ਨੂੰ ਜਾਂ ਤਾਂ ਜਵਾਬ ਦੇ ਦਿਓ, ਮੋੜ ਦਿਓ ਵੀ ਮੈਂ ਨਹੀਂ ਕਰਨਾ ਜਾਂ ਕਰ ਦਿਓ। ਨਹੀਂ ਕੀਤਾ, ਹਾਂ ਮੈਂ ਅੱਜ ਕਰਦਾ ਕੱਲ੍ਹ ਕਰਦਾ, ਹਾਰ ਕੇ ਮੈਂ ਲਿਖ ਕੇ ਦੇਤਾ, ਨਾਂ ਇਹਨਾਂ ਦਾ ਗਿਆ, ਉਹ ਬੰਦੇ ਬੜੇ ਖੁਸ਼ ਹੋ ਗਏ ਵੀ ਚਲੋ ਜੀ ਨਾਂ ਗਿਆ ਸਾਡਾ। ਇੱਕ ਵਾਰ ਤਾਂ ਇੱਦਾਂ ਹੋਇਆ, ਇਹਨਾਂ ਨੂੰ ਕੋਈ ਬੰਦਾ ਕਹਿ ਰਿਹਾ ਹੋਣਾ ਵੀ ਆਹ ਲਿਖ ਕੇ ਦੇ ਦਿਓ, ਲਿਖ ਕੇ ਦੇ ਦਿਓ, ਇਹਨਾਂ ਨੇ ਲਿਖ ਕੇ ਨਾ ਦਿੱਤਾ, ਆਪ ਚਲੇ ਗਏ ਕਿਤੇ ਅੰਮ੍ਰਿਤਸਰ। ਮੈਨੂੰ ਫੋਨ ਕਰਕੇ ਕਹਿੰਦੇ ਉਹ ਅੱਜ ਜਦੋਂ ਉਹਨਾਂ ਦਾ ਮੈਗਜ਼ੀਨ ਜਾਣਾ ਸੀ, ਜਦੋਂ ਫਲਾਣੀ ਥਾਂ ਜਾਣੀ ਆ, ਲਿਖ ਕੇ ਨਹੀਂ ਚਾਰ ਲੈਣਾ। ਮੈਂ ਕਿਹਾ ਖੜ੍ਹੇ ਪੈਰ ਇਹ ਮੈਨੂੰ ਡਿਊਟੀ ਲਾ ਦਿੰਦੇ ਆ ਵੀ ਆਹ ਹੁਣ ਤੂੰ ਕਰਕੇ ਦੇ ਦੇ, ਨਾਮ ਜਾਂਦਾ ਇਹਨਾਂ ਦਾ, ਅੱਗੇ ਤੋਂ ਧਿਆਨ ਰੱਖਿਆ ਕਰ।
اک چھوٹی جیہی ہور گل۔
کویتا بارے وی شک ہو گیا سانوں۔
نہیں، کویتا میرے بس دی گل نہیں، کویتا ਬਿਲਕੁਲ ਨਹੀਂ ਲਿਖਦੀ۔ ਇੱਕ ਵਾਰੀ ਸੋਰੀ، ਇੱਕ ਵਾਰੀ ਮੈਂ ਕਵਿਤਾ ਲਿਖੀ ਸੀ، ਇਹਨਾਂ ਨੇ ਸੋਧ ਕਰਕੇ ਜਦੋਂ ਕਹਿੰਦੇ ਆਹ ਬਣ ਗਈ، ਮੈਂ ਕਿਹਾ ਹੁਣ ਮੇਰੀ ਨਹੀਂ، ਮੈਂ ਫਾੜਤੀ، ਮੈਂ ਕਿਹਾ ਮੇਰੀ ਨਹੀਂ ਰਹੀ।
ਕਿਆ ਬਾਤ ਹੈ।
ਮੈਨੂੰ ਇਹ ਲੱਗਦਾ ਕਿ ਹੱਸ ਖੇਡ ਕੇ ਹੀ ਜਾਣਾ ਚਾਹੀਦਾ ਤੇ ਗੱਲ ਮੁਕਾਈਏ। ਤਾਰੀਫਾਂ ਵੀ ਬਹੁਤ ਹੁੰਦੀਆਂ, ਪਰ ਅਸਲੀ ਜ਼ਿੰਦਗੀ ਸਾਰੇ ਹੀ ਉਡਾਉਂਦੇ ਆ। ਕਹਿੰਦੇ ਤਾਂ ਸਾਰੇ ਏਦਾਂ ਹੀ ਆ ਵੀ ਅਸੀਂ ਪਤਾ ਨਹੀਂ ਲੜਦੇ ਭਿੜਦੇ ਆ ਬੜੇ ਵਧੀਆ, ਇੰਨੇ ਸਾਲ ਕਿਵੇਂ ਲੰਘ ਗਏ ਪਤਾ ਹੀ ਨਹੀਂ ਲੱਗਿਆ। ਪਤਾ ਰੋਜ਼ ਲੱਗਦਾ ਸਾਰਿਆਂ ਨੂੰ। ਇੱਕ ਬੜੀ ਛੋਟੀ ਜਿਹੀ ਗੱਲ ਯਾਦ ਆ ਰਹੀ ਮੈਨੂੰ। ਬਲਦੇਵ ਸੜਕਨਾਮਾ ਦੇ ਜਦੋਂ ਅਸੀਂ ਇੰਟਰਵਿਊ ਕਰ ਰਹੇ ਸੀ ਤਾਂ ਉਹਨਾਂ ਦੀ ਵਾਈਫ ਕਹਿੰਦੇ ਮੈਂ ਨਾ, ਹੁਣ ਬੜੇ ਉਹਨਾਂ ਦੇ ਅੰਦਰ ਗੁਬੁਲਾਹਟ ਜਿਹਾ ਸੀ, ਕੱਢਣਾ ਸੀ। ਕਹਿੰਦੇ ਮੈਂ ਲਿਖ ਕੇ ਦੇਣਾ, ਪਰ ਇਹਨਾਂ ਨੂੰ ਨਹੀਂ ਪਹਿਲਾਂ ਪੜ੍ਹਾਉਣਾ, ਮੈਂ ਛਪਿਆ ਹੋਇਆ ਹੀ ਪੜ੍ਹਨਾ, ਜੇ ਇਹਨਾਂ ਨੂੰ ਪੜ੍ਹਾਇਆ ਮੈਂ ਤੁਹਾਨੂੰ ਲਿਖਿਆ ਦੇਣਾ ਨਹੀਂ। ਅਸੀਂ ਵੀ ਡਰ ਗਏ ਪਤਾ ਨਹੀਂ ਕੀ ਹੋਣਾ। ਉਹਨਾਂ ਨੇ ਲਿਖ ਕੇ ਡੱਕ ਪੀਸ ਦਿੱਤਾ, ਉਹਦੇ 'ਚ ਲਿਖਿਆ ਸੀ ਉਹਨਾਂ ਨੇ ਵੀ ਇਹਨਾਂ ਨੂੰ ਕੁਛ ਨਹੀਂ ਪਤਾ ਵੀ ਸਬਜ਼ੀ ਭਾਜੀ ਮੁੱਕੀ ਘਰ 'ਚ ਕੀ ਨਹੀਂ, ਪਰ ਊਂ ਚੰਗੇ ਬਹੁਤ ਨੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਬੱਚਿਆਂ ਨੂੰ ਕਿੱਥੇ ਪੜ੍ਹਾਉਣਾ, ਕੀ ਕਰਨਾ, ਬੱਚੇ ਸਕੂਲ ਜਾਂਦੇ ਆ, ਕਿਹੜੀ ਕਲਾਸ 'ਚ ਹੈ, ਪਰ ਊਂ ਚੰਗੇ ਬਹੁਤ ਨੇ। ਉਹਨਾਂ ਨੇ 8-10 ਉਹਨਾਂ ਦੀਆਂ ਏਦਾਂ ਕਰਕੇ ਕਿਹਾ ਵੀ ਊਂ ਚੰਗੇ ਬਹੁਤ ਨੇ, ਪਰ ਬਸ ਬੰਦਾ ਗਊ ਵਰਗਾ ਹੁੰਦਾ ਹੈ, ਬਾਹਰ ਜਾਂਦਾ ਹੈ ਤੇ ਭਾਈ ਮੂੰਹ ਮਾਰ ਕੇ ਆਉਂਦਾ ਤਾਂ ਆਖਰ ਆਪਣੀ ਖੁਰਲੀ 'ਚ ਹੀ ਆ, ਊਂ ਚੰਗੇ ਬਹੁਤ ਨੇ। ਵੀ ਏਦਾਂ ਹੀ ਸਾਨੂੰ ਸਾਰੇ ਕਹਿੰਦੇ ਤੁਸੀਂ ਇਕੱਠੇ ਰਹਿੰਦੇ ਹੋ, ਹਮੇਸ਼ਾ ਇਕੱਠੇ ਜਾਂਦੇ ਹੋ। ਗੱਲ ਬਿਲਕੁਲ ਸਹੀ ਹੈ, ਮੇਰੇ ਬਿਨਾਂ ਕਿਤੇ ਜਾਂਦੇ ਹੀ ਨਹੀਂ। ਗੱਡੀ 'ਚ ਬਹਿੰਦੇ ਆ, ਸਟੀਅਰਿੰਗ ਮੇਰੇ ਹੱਥ 'ਚ ਹੁੰਦਾ, ਫੋਨ ਇਹਨਾਂ ਦੇ ਹੱਥ 'ਚ ਹੁੰਦਾ, ਮੈਂ ਸੜਕਾਂ ਦੇਖਦੀ ਹਾਂ, ਰੀਲਾਂ ਦੇਖਦੇ ਨੇ ਜੋ।
ਚੰਗੇ ਬਹੁਤ।
ਚੰਗੇ ਬਹੁਤ।
ਉਹ ਚੰਗੇ ਬਹੁਤ ਨੇ।
ਵਿਆਹ ਸਮਾਗਮ 'ਚ ਜਾਂਦੇ ਹਾਂ ਅਸੀਂ ਕਿਤੇ, ਮੈਂ ਗੱਡੀ ਲਾ ਰਹੀ ਹੁੰਦੀ ਹਾਂ, ਡਰਾਈਵਰ ਬਣ ਕੇ ਮੈਂ ਗੱਡੀ ਲਾ ਰਹੀ ਹੁੰਦੀ ਹਾਂ, ਮੈਨੂੰ ਪਤਾ ਲੱਗਦਾ ਸਟੇਜ ਤੇ ਜਾ ਕੇ ਸ਼ਗਨ ਵੀ ਦੇ ਆਏ ਤੇ ਫੋਟੋ ਵੀ ਖਿਚਾ ਕੇ ਆਏ। ਚੰਗੇ ਬਹੁਤ ਹੈ, ਮੇਰਾ ਖਿਆਲ ਬਹੁਤ ਰੱਖਦੇ।
ਵਾਹ ਜੀ ਵਾਹ।
ਮੇਰੇ ਕੋਲ ਇੰਨੀਆਂ ਤਾਰੀਫਾਂ ਬਹੁਤ ਇਹਨਾਂ ਦੀਆਂ।
ਬਹੁਤ ਬਹੁਤ ਸ਼ੁਕਰੀਆ। ਇਹ ਕਮਲ ਜੀ, ਸੁਸ਼ੀਲ ਜੀ, ਜਿਹੜਾ ਤੁਹਾਡਾ ਸਰਨੇਮ ਹੈ ਨਾ ਦੋਸਾਂਝ, ਇਹ ਦੋ ਸਾਂਝਾਂ ਨੇ ਤਾਂ ਹੀ ਦੋਸਾਂਝ ਹੋ ਤੁਸੀਂ। ਬਹੁਤ ਬਹੁਤ ਸ਼ੁਕਰੀਆ ਜੀ। ਤੇ ਸਾਡੀ ਜਿਹੜੀ ਅਗਲੀ ਜੋੜੀ ਹੈ।